ਪੰਜਾਬ ਸਰਕਾਰ ਪਿੰਡਾਂ ਦੀ ਜਿਹੜੀ ਸੜਕਾਂ, ਜਿਹੜੇ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਕਿਸੇ ਸਰ- ਸਰਕਾਰ ਨੇ ਉਹਨੂੰ ਨਹੀਂ ਬਣਾਇਆ, ਉਸ ਨੂੰ ਲੈ ਕੇ ਸੰਜੀਦਾ ਹੈ। ਪਰ ਪੰਜਾਬ ਮੰਡੀ ਬੋਰਡ ਕੇ ਚੇਅਰਮੈਨ Harchand Singh Burst ਵੱਲੋਂ ਸਮਾਣੇ ਹਲਕੇ ਜਿਹੜੇ ਪਿੰਡਾਂ ਦੀ ਸੜਕਾਂ ਹੈ, ਕਮਾਸਪੁਰ ਤੋਂ ਜਾਣ ਵਾਲੀ ਸੜਕ ਹੈ, ਬਦਨਪੁਰ ਤੋਂ ਜਾਣ ਵਾਲੀ ਸੜਕ ਹੈ, ਇੰਮਾ ਖੇੜੀ ਤੋਂ ਕੁਲਬਰਸਾ ਜਾਣ ਵਾਲੀ ਸੜਕ ਹੈ, ਕਾਨਗੜ੍ਹ ਤੋਂ ਬੰਬੜਾ ਜਾਣ ਵਾਲੀ ਸੜਕ ਹੈ, ਅੱਜ ਇਨ ਸੜਕਾਂ ਦੀ ਮਰਮਤ ਦਾ ਉਦਘਾਟਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜਿਹੜੇ ਕਰੋੜਾਂ ਰੁਪਏ ਪੰਜਾਬ ਸਰਕਾਰ ਦਾ ਦੱਬਿਆ ਹੋਇਆ ਹੈ, ਉਹ ਦਿਆ ਜਾਵੇ ਤਾਂ ਕਿ ਅਸੀਂ ਪੰਜਾਬ ਦਾ ਸੰਪੂਰਨ ਵਿਕਾਸ ਕਰ ਸਕੀਏ। ਉਸੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ, ਪੰਜਾਬ ਮੰਡੀ ਬੋਰਡ ਵੱਲੋਂ ਪਿੰਡਾਂ ਦੀ ਸੜਕਾਂ ਦੀ ਨੁਹਾਰ ਬਦਲੀ ਜਾ ਰਹੀ ਹੈ ਤਾਂ ਕਿ ਕਿਸਾਨਾਂ ਤੇ ਆਮ ਲੋਕਾਂ ਨੂੰ ਉਸ ਦਾ ਫਾਇਦਾ ਆਉਣ ਵਾਲੇ ਵਕਤ 'ਤੇ ਜ਼ਰੂਰ ਮਿਲੇਗਾ।
ਤੁਹਾਨੂੰ ਪੁਰਸ਼ੋਤਮ ਜੀ ਸਾਰਾ ਪਤਾ ਹੀ ਹੈ, ਪਿਛਲੇ ਨੌਂ ਸਾਲਾਂ ਤੋਂ ਸੜਕਾਂ ਦੀ ਬੁਰੀ ਹਾਲਤ ਹੈ, ਕਿਸੇ ਲਿੰਕ ਰੋਡ ਦੀ ਮੁਰੰਮਤ ਨਹੀਂ ਹੋਈ। ਹੁਣ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਮਹੀਨਾ ਕੁ ਪਹਿਲਾਂ ਉਦਘਾਟਨ ਕੀਤਾ ਸੀਗਾ ਸਾਰੇ ਪੰਜਾਬ ਦੀਆਂ ਲਿੰਕ ਸੜਕਾਂ ਦੀ ਰਿਪੇਅਰ ਵਾਸਤੇ, ਉਹਦੇ ਕੰਮ ਚੱਲ ਰਹੇ ਨੇ। ਪਰੰਤੂ ਹੁਣ ਬਾਹਲੀ ਡਿਮਾਂਡ ਇਹ ਹੈ ਕਿ ਸੜਕਾਂ ਅਠਾਰਾਂ ਫੁੱਟ ਚੌੜੀਆਂ ਕੀਤੀਆਂ ਜਾਣ, ਕਿਉਂਕਿ ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਸਾਰਾ ਫੰਡ ਕੇਂਦਰ ਦੀ ਸਰਕਾਰ ਨੇ ਰੋਕ ਰੱਖਿਆ, ਪਚਾਸੀ ਸੌ ਕਰੋੜ ਰੁਪਈਆ ਸਾਡਾ। ਹੁਣ ਵੀ ਅਸੀਂ ਅਠਾਰਾਂ ਸੌ ਕਰੋੜ ਦਾ ਪ੍ਰੋਜੈਕਟ ਬਣਾਇਆ ਜਿਹਦੇ ਨਾਲ ਸੜਕਾਂ ਦੀ ਮੁਰੰਮਤ ਕਰ ਰਹੇ ਹਾਂ, ਤੇ ਅਸੀਂ ਲੋਕਾਂ ਦੀ ਇੱਛਾ ਮੁਤਾਬਕ ਅਠਾਰਾਂ ਫੁੱਟ ਸੜਕਾਂ ਵੀ ਸਾਰੀਆਂ ਚੌੜੀਆਂ ਕਰਾਵਾਂਗੇ ਆਉਣ ਵਾਲੇ ਸਮੇਂ 'ਚ, ਪਰੰਤੂ ਅੱਜ ਦੀ ਘੜੀ ਅਸੀਂ ਸਿਰਫ ਰਿਪੇਅਰ ਕਰਾ ਰਹੇ ਹਾਂ। ਤੇ ਇਹ ਸੜਕ ਤਕਰੀਬਨ ਪੰਜ ਪੁਆਇੰਟ ਸੱਤਰ ਕਿਲੋਮੀਟਰ ਲੰਬੀ ਹੈ, ਇਹ ਤੇ ਇੱਕ ਕਰੋੜ ਬਾਈ ਲੱਖ ਦਾ ਖਰਚਾ ਹੋਣਾ ਸਾਰਾ। ਤੇ ਬਾਕੀ ਸੜਕਾਂ ਵੀ ਪੂਰੇ ਸਮਾਣੇ ਹਲਕੇ 'ਚ, ਪੂਰੇ ਪੰਜਾਬ ਦੇ ਵਿੱਚ ਅਸੀਂ ਲੱਗੇ ਹੋਏ ਹਾਂ ਤਾਂ ਕਿ ਜਿਹੜੀਆਂ ਘੱਟੋ ਘੱਟ ਲਿੰਕ ਰੋਡ ਟੁੱਟੀਆਂ ਨੇ ਉਹਨਾਂ ਦੀ ਮੁਰੰਮਤ ਕਰੀਏ। ਉਸ ਤੋਂ ਬਾਅਦ ਅਸੀਂ ਕੇਂਦਰ ਸਰਕਾਰ ਤੋਂ ਆਪਣਾ ਪੈਸਾ ਲੈ ਕੇ ਇਹਨਾਂ ਸੜਕਾਂ ਨੂੰ ਚੌੜਾ ਵੀ ਕਰਾਂਗੇ, ਜਿੱਥੇ ਅਠਾਰਾਂ ਫੁੱਟ ਦੀ ਲੋੜ ਹੈ ਅਠਾਰਾਂ ਫੁੱਟ, ਜਿੱਥੇ ਪੁਲ ਲੱਗਣ ਵਾਲੇ ਨੇ ਪੁਲ, ਉਹ ਸਾਰਾ ਕੁਝ ਕਰਾਵਾਂਗੇ। ਦੇਖੋ, ਮੈਂ ਕਿਸੇ ਬੰਦੇ ਵਿਅਕਤੀ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਹਰ ਬੰਦੇ ਦੀ ਆਪਣੀ ਇੱਛਾ ਹੁੰਦੀ ਹੈ ਕੋਈ ਕਿਤੇ ਜਾਵੇ। ਗੱਲ ਤਾਂ ਇਹ ਹੈ ਕਿ ਉਹ ਲੋਕਾਂ ਵਾਸਤੇ ਕੀ ਕਰਦਾ, ਲੋਕਾਂ ਦੀ ਸੇਵਾ ਵਾਸਤੇ ਕੀ ਕਰਦਾ। ਅਸੀਂ ਤਾਂ ਅਨਿਲ ਜੋਸ਼ੀ ਬਾਰੇ ਜਾਂ ਕਿਸੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਜਿਹੜੇ ਆਰਥਿਕ ਹਾਲਾਤ ਉਹ ਤਰੱਕੀ ਤੇ ਜਾਣੇ ਚਾਹੀਦੇ ਨੇ, ਪੰਜਾਬ ਦੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਉੱਚਾ ਹੋਣਾ ਚਾਹੀਦਾ। ਹੁਣ ਕੁਦਰਤ ਦੀ ਕਰੋਪੀ ਆਈ ਹੈ, ਤੁਸੀਂ ਦੇਖਿਆ ਕਿ ਤਕਰੀਬਨ ਪੱਚੀ ਸੌ ਪਿੰਡ ਸਾਡੇ ਪੂਰੀ ਤਰ੍ਹਾਂ ਬਰਬਾਦ ਹੋ ਗਏ। ਉੱਥੇ ਸਾਡੀਆਂ ਅੱਠ ਹਜ਼ਾਰ ਕਿਲੋਮੀਟਰ ਤੋਂ ਵੱਧ, ਤਕਰੀਬਨ ਪਚਾਸੀ ਸੌ ਛਿਆਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਪੱਚੀ ਸੌ ਦੇ ਕਰੀਬ ਪੁਲ ਪੁਲੀਆਂ ਟੁੱਟ ਗਏ, ਸਾਰੇ ਸਕੂਲ ਢਹਿ ਗਏ, ਹਸਪਤਾਲ ਸਾਰੇ ਖਰਾਬ ਹੋ ਗਏ। ਤੇ ਉਹਦੇ ਵਾਸਤੇ ਕੇਂਦਰ ਸਰਕਾਰ ਨੇ ਸਾਨੂੰ ਸਿਰਫ ਸੋਲਾਂ ਸੌ ਕਰੋੜ ਰੁਪਈਆ ਦਿੱਤਾ, ਜਦੋਂ ਕੋਈ ਖਰਚਾ ਵੀਹ ਹਜ਼ਾਰ ਕਰੋੜ ਦਾ। ਪਰੰਤੂ ਮੈਂ ਧੰਨਵਾਦ ਕਰਦਾ ਸਾਰੇ ਪੰਜਾਬ ਦੇ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਤਿਲ ਤਿਲ ਪਾ ਕੇ ਉੱਥੇ ਪੈਸੇ ਦਿੱਤੇ ਨੇ, ਔਰ ਪੰਜਾਬ ਹਰਿਆਣੇ ਚੋਂ, ਯੂਪੀ ਚੋਂ, ਅ, ਰਾਜਸਥਾਨ ਚੋਂ ਲੋਕ ਆ ਕੇ ਸੇਵਾ ਕਰ ਰਹੇ ਨੇ। ਇਹ ਇੱਕ ਪੰ- ਕਿਉਂਕਿ ਪੰਜਾਬ ਹਮੇਸ਼ਾ ਦੇਸ਼ ਦੇ ਨਾਲ ਖੜਦਾ ਹੈ। ਅੱਜ ਦੇਸ਼ ਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ। ਇਸ ਕਰਕੇ ਕੱਲ ਮਾਨ ਸਾਹਿਬ ਮਿਲੇ ਵੀ ਨੇ ਅਮਿਤ ਸ਼ਾਹ ਜੀ ਨੂੰ। ਅਸੀਂ ਬੇਨਤੀ ਕਰਦੇ ਹਾਂ ਕੇਂਦਰ ਸਰਕਾਰ ਨੂੰ ਕਿ ਘੱਟੋ ਘੱਟ ਸਾਡਾ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਹੁਣ ਡੈਮੇਜ ਹੋਇਆ ਇਹਦਾ ਦੇਣ, ਜਿਹੜਾ ਪਚਾਸੀ ਸੌ ਕਰੋੜ ਰੁਪਈਆ ਸਾਡੀਆਂ ਸੜਕਾਂ ਦਾ ਰੋਕੀ ਬੈਠੇ ਨੇ ਉਹ ਦੇਣ, ਬਾਰਾਂ ਸੌ ਸੱਠ ਕਰੋੜ ਰੁਪਇਆ ਸਾਡਾ ਹੈਲਥ ਮਿਸ਼ਨ ਦਾ ਰੋਕੀ ਬੈਠੇ ਨੇ, ਪੰਜਾਹ ਹਜ਼ਾਰ ਕਰੋੜ ਰੁਪਈਆ ਸਾਡਾ ਪੰਜਾਬ ਦਾ ਜਿਹੜਾ ਜੀਐਸਟੀ ਦਾ ਡਿਫਰੈਂਸ ਆ ਉਹ ਰੋਕੀ ਬੈਠੇ ਨੇ। ਤਕਰੀਬਨ ਸੱਠ ਹਜ਼ਾਰ ਕਰੋੜ ਰੁਪਈਆ ਤਾਂ ਪੰਜਾਬ ਦਾ ਹੱਕ ਹੈ ਜਿਹੜਾ ਉਹੀ ਰੋਕੀ ਬੈਠੇ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੈਸਾ ਦਿਓ ਤਾਂ ਕਿ ਪੰਜਾਬ ਦੇ ਜਿਹੜੇ ਵਿਗੜੇ ਕੰਮ ਨੇ ਅਸੀਂ ਅਸੀਂ ਉਹਨਾਂ ਨੂੰ ਨੇਪਰੇ ਚਾੜ੍ਹ ਸਕੀਏ।
ਮੈਂ ਤਾਂ ਜੀ ਚੇਅਰਮੈਨ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜੀ, ਜਿਹੜੀ ਸਾਡੀ ਨੌਂ ਸਾਲਾਂ ਬਾਅਦ ਇਹ ਸੜਕ ਰਿਪੇਅਰ ਹੋ ਰਹੀ ਹੈ, ਤੇ ਇਸ ਲਈ ਆਮ ਪਾਰਟੀ ਤੇ ਚੇਅਰਮੈਨ ਸਾਹਿਬ ਜੀ ਦਾ ਦਿਲੋਂ ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.